ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅਸੀਂ ਪਹੁੰਚ ਗਏ ਹਾਂ ਜੀ ਸਾਡੇ ਪਿੰਡ, ਪੇਕੇ ਪਿੰਡ। ਅਸੀਂ ਪਹੁੰਚ ਗਏ ਜੀ ਪੇਕੇ ਪਿੰਡ। ਦੇਖੋ ਬੱਚਿਆਂ ਦੀਆਂ ਰੌਣਕਾਂ, ਪੂਰੀ ਗਹਿਮਾ ਗਹਿਮੀ ਹੋਈ ਪਈ ਹੈ। ਮਨ ਸਿਫਤ ਤਜਿੰਦਰ ਵੀਰ ਆ, ਮੇਰਾ ਭਾਣਜਾ ਜਸਰਾਜ ਆ, ਬੈਠੀ ਆ ਮੇਰੀ ਭਾਣਜੀ ਮਨਰਾਜ ਤੇ ਨਾਲੇ ਪ੍ਰਵੀਰ। ਪ੍ਰਵੀਰ ਇੱਥੇ ਵੀ ਪਾਣੀ 'ਚ ਹੀ ਹੈਗਾ। ਬੋਦੀ ਇਹਦੀ ਮੀਂਹ ਮੰਗੀ ਜਾਂਦੀ ਹੈ ਤੇ ਮੀਂਹ ਆ ਵੀ ਰਿਹਾ ਹੈਗਾ। ਓਏ ਆ ਵੇਖੋ, ਇੱਧਰ ਬੱਚੇ ਖੇਡਦੇ ਫਿਰਦੇ ਹੈਗੇ। ਪੂਰੀ ਗਹਿਮਾ ਗਹਿਮੀ ਹੋਈ ਪਈ ਆ। ਮੀਂਹ ਬਣਿਆ ਆਉਂਦਾ, ਬੱਦਲ ਚੜਿਆ ਹੋਇਆ ਹੈਗਾ। ਹੋ ਸਕਦਾ ਅਸੀਂ ਪਵਾ ਹੀ ਦੇਈਏ। ਚਾਚਾ ਮੇਰਾ ਗੱਡੀ ਅੰਦਰ ਲਾਈ ਜਾਂਦਾ ਤੇ ਆਹ ਸਾਡੀ ਸੁਖਜੀਤ ਫੋਨ ਤੇ ਗੱਲ ਕਰੀ ਜਾਂਦੀ ਹੈ ਜੀ। ਪਹੁੰਚ ਗਏ ਸੀ 2:30 ਵਜੇ ਨੂੰ ਪਹੁੰਚ ਗਏ ਸੀਗੇ। 11 ਕੁ ਵਜੇ ਮੰਮੀ ਹੁਣੇ ਆਏ ਸੀ। ਮੈਂ ਸੁਬਾਹ ਦਾ ਕੰਮ ਬਹੁਤ ਜ਼ਿਆਦਾ ਸੀਗਾ, ਕਿਉਂ ਆਇਆ ਵੀ ਹਬੜਾ ਦਫੜੀ ਹੋਈ ਪਈ ਹੁੰਦੀ ਵੀ ਜਾਣਾ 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 ਹੈ ਨਾ, ਤਾਂ ਕਰਕੇ ਮੈਂ ਇੱਥੇ ਕੋਈ ਵੀ ਕਲਿੱਪ ਨਹੀਂ ਲਈ ਗਈ ਹੈਗੀ। ਤੇ ਮੈਂ ਇੱਥੇ ਆ ਕੇ ਵੀ ਬਸ ਗੱਲੀ ਲੱਗ ਗਏ ਬਾਪੂ ਜੀ ਹੁਣਾਂ ਨਾਲ ਤੇ ਨਹੀਂ ਮੈਥੋਂ ਬਣਿਆ ਵਲੌਗ। ਮੈਂ ਕਿਹਾ ਚੱਲ ਹੁਣ ਸ਼ੁਰੂ ਕਰਦੇ ਆਂਗੇ ਤੇ ਜੇ ਆਪਾਂ ਤੋਂ ਕੰਪਲੀਟ ਹੋਇਆ ਤਾਂ ਕਰ ਹੀ ਦਿੰਦੇ ਆ, ਨਹੀਂ ਫਿਰ ਸਵੇਰ ਤੱਕ ਜਾਊਗਾ।
ਉਹਨਾਂ ਨੂੰ ਕਾਹਦੇ ਚ ਪਾਉਂਦਾ, ਕੀੜੀਆਂ ਪੈ ਜਾਣਗੀਆਂ ਫੇਰ।
ਕਾਸ ਨੂੰ ਰੋਟ ਨੂੰ ਇਹ ਰੋਟ ਸਾਂਭੀ ਜਾਂਦੇ ਨੇ, ਮਾਸੀ ਜਾਂਦੇ ਆ ਧਾਰ ਚੋਣ।
ਫਰਿੱਜ 'ਚ।
ਬੱਚੇ ਸਾਰੇ ਖੇਡਦੇ ਫਿਰਦੇ ਨੇ। ਇਹ ਸਾਡੀ ਫਰੈਂਡ ਦਾ ਮੁੰਡਾ ਗਾ ਗੁਰਜੋਤ, ਆ ਸਾਡੇ ਗੁਆਂਢ ਚੋਂ ਬਾਈ ਦਾ ਮੁੰਡਾ ਗਾ। ਉਹ ਖੜੇ ਆ ਪਸ਼ੂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਆ ਜੀ ਕਿੰਨੀ, 25। ਅਸੀਂ ਆਏ ਹੋਏ ਆ 23 ਤਰੀਕ ਦੇ। ਤੇ ਮੈਂ ਪਹਿਲਾਂ ਥੋੜ੍ਹੀ ਜਿਹੀ ਕਲਿੱਪ ਲਾਈ ਆ, ਉਸ ਤੋਂ ਬਾਅਦ ਮੈਂ ਤਾਂ ਕੋਈ ਵੀ ਕਲਿੱਪ ਨਹੀਂ ਲਈ ਗਈ ਹੈਗੀ, ਕਿਉਂਕਿ ਕੱਲ੍ਹ ਇੱਕ ਤਾਂ ਪੇਕੇ ਪਿੰਡ ਆ ਕੇ ਥਕੇਵਾਂ ਬਹੁਤ ਲੈ ਆ ਜਾਂਦਾ ਹੈਗਾ। ਬਸ ਅਸੀਂ ਥਕੇਵਾਂ ਹੀ ਲਾਈ ਜਾਂਦੇ ਹਾਂ। ਅੱਜ ਸਾਡੀ ਸੁਖਜੀਤ ਨੇ ਜਾਣਾ ਪਿੰਡ। ਇਹਦੇ ਮੈਂ ਲਾ ਕੇ ਹਟੀਆਂ, ਇਹ ਪਿੰਡ ਹੀ ਹੁੰਦਾ,
ਸਹੁਰਿਆਂ ਨੂੰ।
ਇਹਦੇ ਮੈਂ ਲਾ ਕੇ ਹਟੀ ਆਂ ਮਹਿੰਦੀ।
ਪਿੰਡੋਂ ਸਹੁਰਿਆਂ ਨੂੰ ਜਾਣਾ।
ਆਏ ਦਿਖਾ ਆਏ, ਅਸੀਂ ਕਦੇ ਨਹੀਂ ਮਹਿੰਦੀ ਲਾ ਕੇ ਗਈਆਂ ਸੀ।
ਬਈ ਮੇਕਅਪ ਕਰਨਾਗਾ।
ਮੈਂ ਕਿਹਾ ਐਤਕੀ ਤਾਂ ਤੇਰੇ ਮਹਿੰਦੀ ਲਾਉਂਗੀ ਮੈਂ, ਤੇ ਇਹਦੇ ਮਹਿੰਦੀ ਲਾਤੀ।
ਮੀਆਂ ਚ ਲਾਉਂਦੇ ਹੁੰਦੇ
ਇੱਧਰ ਸਕੂਟਰ ਖੋਲੀ ਬੈਠਿਆ ਖੇਤ ਵਾਲਾ ਸਾਡੇ ਬਾਈ ਹੋਣੇ, ਠੀਕ ਕਰੀ ਜਾਂਦੇ ਆ ਸਕੂਟਰ ਨੂੰ, ਨਵਾਂ ਬਣਾਉਂਦੇ ਆ, ਸਕੂਟਰ ਨੂੰ ਨਵਾਂ ਬਣਾਈ ਜਾਂਦੇ ਆ।
ਅਸੀਂ ਲਿਆਂਦਾ ਸਕੂਟਰ ਨਵਾਂ, ਉਹ ਖਰਾਬ ਹੋ ਗਿਆ।
ਸੁਖਜੀਤ ਨੇ ਮਹਿੰਦੀ ਦਿਖਾਈ। ਆਹ ਦੇਖੋ ਜੀ, ਆ ਮੇਰੀ ਕਲਾਕਾਰੀ ਹੈ।
ਸਾਰਾ ਕੁਝ ਕਰ ਲੈਂਦਾ।
ਵਿੱਚ ਸਾਡੇ ਅੱਧੇ ਜੰਤਰੇ ਦਾ ਪ੍ਰਵੀਰ ਨੇ ਢਾਹ ਤੇ, ਐਸ ਸਾਈਡ ਤੋਂ ਸਾਰੇ ਜੰਤਰ ਜੇ ਪ੍ਰਵੀਰ ਨੇ ਹੱਥ ਮਾਰਿਆ ਢਾਹ ਤੇ। ਤੇ ਇਹਨੇ ਪਹਿਲੇ ਕੱਦੂ ਕਰਤਾ ਤੇ ਬਾਕੀ ਸੈੱਟ ਹੈ।
ਇਹ ਮੇਰੀ ਖੰਡ ਮਿਸ਼ਰੀ ਢਾਹ ਅੱਛਾ ਨਾ ਖੰਡ ਮਿਸ਼ਰੀ।
ਉਹ ਆਉਂਦਾ ਸਾਡਾ ਗੁਰਜੀਤ, ਇੱਧਰ ਬੈਠੇ ਨੇ ਮੰਮੀ, ਇੱਧਰ ਬੈਠੇ ਬਾਪੂ ਜੀ ਮੇਰੇ ਦਾਦਾ ਜੀ।
ਕੁਛ ਦਾ ਬੱਚੇ ਦਾ ਕਰਕੇ ਵੀ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇਹ ਤਿੰਨੇ ਇੱਥੇ ਆ ਕੇ ਥੋੜਾ ਜਿਹਾ ਰੀ ਰੀ ਕਰਦਾ ਸੀ ਬਸ ਮੇਰੇ ਕੋਲੇ ਕੋਲੇ।
ਤੇ ਬਾਹਲੇ ਚੰਗੇ ਹੁੰਦੇ ਆ।
ਹੁਣ ਤਾਂ ਖੇਡ ਲੱਗ ਗਿਆ ਸੀ, ਇੰਨਾ ਜ਼ਿਆਦਾ ਨਹੀਂ ਕਰਿਆ, ਪਰ ਥੋੜਾ ਜਿਹਾ ਘਣਾ ਤਾਂ ਜਵਾਕ ਕਰਦਾ ਹੀ ਹੈ ਨਾ।
ਨਹੀਂ ਕੌੜੇ, ਜਮੀ ਨਹੀਂ ਕੌੜੇ।
ਜਿਉਂ ਇਹ ਮੈਂ 1.25 ਮਹੀਨੇ ਦੀ ਲੈ ਕੇ ਚਲੀ ਗਈ ਸੀ ਤੇ ਉਦੋਂ ਬਾਅਦ ਇਹਨੂੰ ਹੁਣੇ ਆਇਆ ਇਹ ਨਾਨਕੇ ਪਿੰਡ।
ਕੌੜੇ ਹੁੰਦੇ ਆ। ਕੁੰਬਲਾ ਆਂਦਾ। ਬਾਹਲੇ ਚੰਗੇ ਆ, ਬੈ ਤੋਂ ਖਾਇਆ ਕਰ, ਤੁਹਾਡਾ ਨਿੰਮ ਘਰੇ ਆ।
ਹਾਂ, ਤੇ ਉਦੋਂ ਬਾਅਦ ਮੈਂ ਨਹੀਂ ਆਈ, ਇੱਕ ਵਾਰੀ ਮਿਲਣ ਨਹੀਂ ਆਈ ਸੀ ਬਸ, ਇੱਕ ਦੋ ਵਾਰ ਰਹਿਣ ਨਹੀਂ ਆਈ ਹੈਗੀ।
ਕਹਿੰਦੇ ਦਾੜੇ ਦੁਖਣੇ ਦਾਰੂ ਘਰੇ ਜੜ ਆ ਕੇ ਦਵਾਈਆਂ ਦੀ।
ਤੇ ਹੁਣ ਆਇਆ ਸੀ ਜਿਉਂ 1.25 ਮਹੀਨੇ ਦਾ ਲੱਗਿਆ ਗਾ, ਤੇ ਹੁਣ 1.25 ਸਾਲ ਦਾ ਹੋ ਕੇ ਪਿੰਡ ਆਇਆ ਸੀ, ਨਾਨਕੇ ਪਿੰਡ।
ਮੇਰੀ ਗੱਲ ਸੁਣ, ਉਹਦੇ ਜਾੜ ਆ ਬਿਮਾਰੀਆਂ ਦੀ ਘਰੇ ਦਾਰੂ, ਉਹਦੀਆਂ ਕਰੂੰਬਲਾਈਆਂ ਧੋ ਕੇ ਖਾ ਲਿਆ ਕਰ, ਉੱਤੋਂ ਪੀ ਲਿਆ ਕਰ, ਖਾ ਲਿਆ ਕਰ।
ਹਨਾ ਅੱਜ ਆਪਾਂ ਵਲੌਗ ਪੂਰਾ ਕਰਾਂਗੇ, ਪਰਸੋਂ ਵਾਲਾ ਸਟਾਰਟ ਕਰਿਆ ਹੋਇਆ ਤੇ ਦਿਖਾਉਂਦੇ ਆ ਸਾਡੇ ਪਿੰਡ ਦਾ।
ਬਾਹਲੀ ਚੰਗੀ ਆ, ਬੈ ਤੋਂ ਆ ਤੇਰੇ ਤੋਂ ਤੂੰ ਸਿਰ ਸੁਰ ਸਾਰਾ ਕੁਝ ਠੀਕ ਹੋ ਜਾਊਗਾ।
ਤੇ ਉਹ ਸਾਰੇ ਬੈਠੇ ਹੈਗੇ ਅੰਦਰ, ਟੀਵੀ ਦੇਖੀ ਜਾਂਦੇ ਆ ਬਾਲ ਬੱਚਾ। ਅਸੀਂ ਇੱਥੇ ਬਾਹਰ ਬੈਠੇ ਸੀਗੇ ਕਿਉਂਕਿ ਅੱਜ ਮੌਸਮ ਸਹੀ ਹੈਗਾ, ਬੱਦਲਵਾਈ ਫੁੱਲ ਹੋਈ ਵੀ ਆ। ਇਧਰ ਭਗਤੇ ਵੱਲ ਮੀਂਹ ਵੀ ਪਿਆ। ਬਾਈ ਆਏ ਆ ਨਾ ਵੀਰ ਜੀ, ਉਹ ਕਹਿੰਦੇ ਬਾਗੇ ਵਾਲਾ, ਬਾਘੇ ਵਾਲਾ, ਬਾਘਾ ਪੁਰਾਣਾ ਤੇ ਭਗਤੇ ਵੱਲ ਮੀਂਹ ਹੈਗਾ ਗਾ, ਇਹਨਾਂ ਨੂੰ ਪੈਂਦਾ ਆਇਆ ਹੈਗਾ।
ਬਾਗਲੇ ਵਾਲਾ, ਬਾਗਲੇ ਵਾਲਾ। ਹਾਏ, ਕਿਹਦਾ ਚੱਕ ਲਿਆ ਆ?
ਤੇ ਸਾਡੇ ਇੱਥੇ ਮੀਂਹ ਨਹੀਂ ਹੈਗਾ, ਪਰ ਮੌਸਮ ਅੱਜ ਬਹੁਤ ਠੰਡਾ ਹੈਗਾ, ਬਹੁਤ ਸਹੀ ਹੈਗਾ।
ਬਾਪੂ ਦਾ ਕਿਹਦਾ ਚੱਕ ਲਿਆ?
ਅਸੀਂ ਇੱਥੇ ਬਾਹਰ ਅੱਗੇ ਬੈਠੇ ਹਾਂ, ਬਾਹਰ ਅੱਗੇ ਸਾਡੇ ਬਰਾਂਡਾ ਪਾਇਆ ਹੋਇਆ ਹੈਗਾ ਤੇ ਇਧਰੋਂ ਆਏ ਹੈਗਾ ਗਲੀ ਵੱਲੋਂ।
ਲੈ।
ਇੱਥੇ ਤਿੰਨ ਪਾਸੇ ਤੋਂ ਵਧੀਆ ਹਵਾ ਪੈਂਦੀ ਹੈਗੀ ਤੇ ਇੱਕ ਪੱਖਾ ਲਾ ਰੱਖਿਆ ਹੈਗਾ, ਵਧੀਆ ਹੈਗਾ।
ਜੀ ਮੈਂ ਕਿਤੇ ਜਲਦੀ।
ਲਓ ਜੀ, ਹੋਈ ਜਾਂਦੇ ਤਿਆਰ ਸ਼ਿਆਰ ਸਾਡੇ ਮੈਡਮ ਜੀ। ਤੇ ਇਹਦੀ ਹੋਣ ਵਾਲੀ ਦੇਹ ਤੇ ਨਾ ਜਾਇਓ, ਪਹਿਲਾਂ ਇਹ ਬਹੁਤ ਸੁੱਕੀ ਸੀਗੀ, ਕੈਰੀ ਹੱਡੀ ਹੁਣੇ ਮੋਟੀ ਹੋ ਗਈ। ਤੇ ਆ ਬੈਠੇ ਨੇ ਮੰਮੀ। ਭਾਈ ਜੀ ਸਾਡੇ ਫੋਨ ਤੇ ਲੱਗੇ ਪਏ ਆ। ਆ ਸਾਡੇ ਗੁਰਜੀਤ ਨੇ ਪਤਾ ਨਹੀਂ ਕੀ ਮੰਗਾਇਆ, ਕਿਹੜੇ ਤੋਂ ਮੰਗਾਇਆ ਹੈਗਾ, ਐਪ ਤੋਂ, ਮੀਸ਼ੋ ਵਾਲਿਆਂ ਤੋਂ ਮੰਗਾਇਆ ਹੈਗਾ।
ਮੀਸ਼ੋ ਤੇ ਮੈਂ ਮੰਗਾਉਣੀ ਹੁੰਦੀ ਹਾਂ।
ਕੀ ਮੰਗਾਇਆ ਹੈਗਾ?
ਡੰਡਾ।
ਮੈਨੂੰ ਬੜਾ ਮੱਝ ਵਾਸਤੇ ਡੰਡਾ ਇਹਨੇ ਮੰਗਾਇਆ ਡੰਡਾ,
ਕੀ ਕਰੇਗਾ?
ਤੇ ਹੈ ਤਾਂ ਸੋਹਣਾ ਹੈਗਾ।
ਲੈ।
ਹਾਂ ਲੈ।
ਘੋਟੇ ਵਰਗਾ ਗੁਰਵਿੰਦਰ।
ਨਾ ਮੀਸ਼ੋ ਤੋਂ ਮੁੰਡਾ, ਜੱਟਾਂ ਦੇ ਕੰਮ ਦੇਖੋ, ਡੰਡੇ ਆਉਂਦੇ ਆ, ਡੰਡੇ ਮੰਗਵਾਉਂਦੇ ਆ ਮੀਸ਼ੋ ਤੋਂ।
ਤੂੰ ਵੀ ਮੰਗਾ ਲਾ ਹਨਾ। ਆ ਪੈਸੇ ਡਿੱਗ ਪਏ, ਪੈਸੇ ਨਾਲ ਆਏ ਆ।
ਆ ਮੋਰੀ ਕਾਹਦੇ ਵਾਸਤੇ ਦਿੱਤੀ ਟੰਗਣ ਟੁੰਗਣ?
ਇਹ ਕਾ ਵਿੱਚ ਉਹ ਨਹੀਂ ਪਾਉਂਦੇਗੇ ਧਾਗਾ ਪਾ ਕੇ।
ਤਾਗਾ ਪਾ ਸੁੱਕੀ ਕੋਈ ਤਾਗਾ ਪਾ ਲੇਗਾ ਅੱਗੇ
ਹਾਂ।
ਆ ਕਾਹਦੇ ਵਾਸਤੇ ਨਾਲ ਜਾਣ ਵਾਸਤੇ ਮੰਗਾਇਆ?
ਪੁਰਾਣੀਆਂ ਆ ਨਾਲ।
ਤੂੰ ਤਾਂ ਜੇਬ ਵਾਲੀ ਮੰਗਾਉਂਦਾ, ਜੇਬ ਵਾਲੀ।
ਕਿਹੜੀ ਉਹ ਬੈਗ ਜੇ ਜਮਾ ਬੰਦ ਹੋਣ ਵਾਲੀ?
ਜਿਹੜੀ ਆਈ ਨਿਕਲ ਜਾਂਦੀ ਹੈ ਇੱਧਰ ਨੂੰ।
ਨਿੱਕਰੀ ਵਾਲੀ।
ਹਾਂ, ਸਟੈਕ।
ਉਹ ਮੰਗਾ ਲਈ ਚੱਲ ਬਾਅਦ ਚ।
ਉਹ ਮੰਗਾਵਾਂਗੇ ਕਹੀਂ ਤੇ ਬਾਹਾਂ।
ਹਾਂ, ਫਿਰ ਤਾਂ ਮਹਾਰਾਜ ਬੰਦਾ, ਫਿਰ ਤਾਂ ਬੰਦੇ ਨੇ
ਕਹੀ ਦਾ
ਉਹ ਟੁੱਟਦੀ ਨੀ,
ਆਨੰਦ ਹੋ ਜਾਣਾ।
ਮਹਾਂ ਬਣਾ ਲਾਂਗੇ, ਕਹਿੰਦੇ ਚੱਲ ਇਹਦਾ।
ਉਹ ਨਹੀਂ ਟੁੱਟਦੀ, ਉਹਦਾ ਭਲਾ ਜੇਬ ਚ ਪਰ ਐਨਰਜੀ ਹੁੰਦੀ ਆ।
ਫਿਰ ਉਹ ਮੰਗਾ ਲਈ ਸਭ।
ਇਹਦਾ ਭਲਾ ਇੱਥੇ ਡੰਡਾ ਲੈ ਕੇ ਕਿਸੇ ਮਿਸਤਰੀ ਤੋਂ ਬਣਾ ਲੈਂਦਾ, 20 ਰੁਪਈਏ ਨਹੀਂ ਲੈਣੇ ਜੀ ਉਹਨੇ।
ਹੁਣ ਬੇਇੱਜ਼ਤੀ ਤਾਂ ਨਾ ਕਰੋ।
ਆਹੋ।
ਉਹ ਭਾਈ ਦਾ ਹਜੇ ਫੜਾ ਕੇ ਨਹੀਂ ਮੁੜਿਆ।
ਕਿੰਨੇ ਦਾ ਦਿੱਤਾ? ਨਾ, ਕਿੰਨੇ ਦਿੱਤਾ?
ਕਿੰਨੇ ਦਾ ਦਿੱਤਾ? ਅੱਛਾ, ਹਜੇ ਬਾਪੂ ਜੀ ਕੱਢਣਗੇ ਕਾਰੀਗਰੀ ਵਿੱਚੋਂ ਕੋਈ ਨਾ ਪਸੰਦ ਨਹੀਂ।
ਉਹ ਮੰਗਾ ਲਈ ਫਿਰ ਗੁਰਵਿੰਦਰ ਜਿਹੜਾ ਕਹਿੰਦਾ।
ਉਹਦਾ ਵਿੱਚੋਂ ਨਿੱਕਾ ਆ ਬਸ, ਸਟੀਲ ਦਾ ਹੁੰਦਾ, ਉਹਦਾ ਭਲਾ ਅੱਗੇ ਮਾਰ ਸਿਰ ਚ ਤਾਂ ਨੀ।
ਉਹਨਾਂ ਨੂੰ ਬਾਏ ਕਰਾਂਗੇ।
ਹਾਂਜੀ।
ਅਸੀਂ ਹਾਏ, ਅਸੀਂ ਤਾਂ ਜਾਂਦੇ ਜੁੰਦੇ।
ਨਹੀਂ ਨਹੀਂ, ਤੁਸੀਂ, ਮੈਂ ਕਿਹਾ ਤੁਸੀਂ ਜਾਣਾ ਸੀ। ਮੈਂ ਕੋ ਭਾਈ।
ਚਲੋ। ਮੈਂ ਉੱਥੇ ਜਾ ਕੇ ਮਿਲ ਲੂੰਗੀ ਫਿਰ। ਹੈ।
ਹੁਣ ਲਖਰਾਜ ਜਾਂਦਾ, ਗੁਰਜੀਤ ਜਾਂਦਾ? ਗੁਰਜੀਤ ਤੇ ਲਖਰਾਜ ਹੀ ਵਗ ਜੇ ਫਿਰ ਹੁਣ ਦੋ ਵੀ ਲੇਟ ਹੁੰਦਾ ਉਹ ਵਿਚਾਰਾ।
ਇਹਨੇ
ਹੁਣ ਤਾਂ ਕਿਉਂ ਉੱਥੇ ਘਾਸ ਹੀ ਮੁੜਨਗੇ। ਬੈਗ ਰੱਖ ਲਿਆ
ਵੱਡਾ ਜਿਹਾ ਜਾ ਕੇ
ਹੈ।
ਕਹ ਮੈਨੂੰ ਵੀ ਲੈ ਜਾਓ, ਕਹਿੰਦੇ ਨਹੀਂ ਹੁੰਦੇ ਇੱਕ।
ਨਾ।
ਕਹ ਮੈਂ
ਜਾ ਬਹਿ ਜਾ ਬਣ।
ਹੋਰ ਲੇਟ ਵਾਲੀ ਹੋ ਜੂ ਭਰਾ, ਉਹਨਾਂ ਫਿਰ ਇਹ ਦਵੱਲੂਗਾ।
ਕਹ ਮੈਂ।
ਹੋਰ ਤਾਂ ਹੀ ਤਾਂ ਆਣੀ ਹੈ ਨਾਲ ਹੀ
ਅਸੀਂ ਝੂਟਾ ਲੈਣ ਜਾਂਦੇ ਆਂ।
ਹਾਂ,
ਝੂਟਾ ਲੈ ਆਓ ਜਾ ਕੇ ਜਾ।
ਆ ਚੁੰਨੀ ਚੱਕ ਲੈ।
ਆ ਚੱਕ ਚੁੰਨੀ।
ਚੱਕ।
ਕਿਹੜਾ ਆਂਦਾ ਲੈ, ਦੇਖ ਲੈ।
ਲੜੀ ਜਾਂਦੇ ਆ ਜਵਾਕ ਇੱਕ ਦੂਜੇ ਨੂੰ ਕਹਿੰਦਾ ਕਿ ਸਾਨੂੰ 20 ਕਿੱਲੇ ਆਉਂਦੇ ਆ ਕਿ
ਧੱਖਿਆ ਨੂੰ ਚੁੰਬੜ ਕੇ ਨਹੀਂ ਆਏ ਲੈ। ਗੁਰਜੋਤ ਦਾ ਬਸ ਰੋਲ ਲੈ ਕੇ ਦੋਨੇ ਇਹ 20 ਕਿੱਲੇ ਤੇ ਫਿਰ ਤਕੜੇ ਬਣ ਗਏ।
ਕਿੱਥੋਂ ਗੱਲਾਂ ਆਉਂਦੀਆਂ ਇਹੋ ਜਿਹੀਆਂ ਨਾ ਜਵਾਕਾਂ ਨੂੰ।
ਹਾਂ ਵੇ।
ਦੋ ਵਾਰੀ ਤਾਂ ਹਟਾ ਤੇ ਇਹਨਾਂ ਲੜਦੇ, ਬਸ ਗਲੋਂ ਗਲ ਹੁੰਦੇ।
ਕਰਮਜੀਤ ਖੜ ਜੂ, ਕਰਮਜੀਤ ਨੇ ਹੱਡੋ ਤੋੜ ਦੇਣੇ ਨੇ ਇਹਦੇ ਅੰਦਰ।
ਹਾਏ ਹਾਏ, ਗੁਰਜੋਤ ਨਹੀਂ ਲੜਦਾ ਹੈਗਾ, ਉਹ ਵਿਚਾਰਾ ਹਟਾਉਂਦਾ ਹੰਬ ਜਾਂਦਾ।
ਹਾਂ, ਉਹ ਨਹੀਂ ਲੜਦਾ, ਉਹ ਨਰਮ ਆ ਗੁਰਜੋਤ।
ਹਾਏ ਹਾਏ। ਚਲੋ ਜੀ, ਪੇਕੇ ਪਿੰਡ ਸਾਨੂੰ ਕੋਈ ਕੰਮ ਨਹੀਂ ਹੈਗਾ, ਅਸੀਂ ਵਿਹਲੇ ਆ, ਨਿੱਕੇ ਨਿੱਕੇ ਜਿਹੇ ਕੰਮ ਹੀ ਕਰਨੇ ਹੁੰਦੇ ਆ ਬਸ। ਮੰਜੇ ਕੱਢਤੇ, ਬਿਸਤਰੇ ਕੱਢਤੇ, ਬਿਸਤਰੇ ਚੱਕ ਤੇ। ਅਸੀਂ ਆਪਦੇ ਜਵਾਕ ਚੱਲੇ ਸਾਂਭਣ ਤੇ ਹੀ ਆ। ਸੁਖਜੀਤ ਅੱਜ ਗਈ ਤੇ ਅਸੀਂ ਰਹਿ ਗਏ ਬਸ ਇਕੱਲੇ। ਉਹਦੇ ਜਵਾਕਾਂ ਬਿਨਾਂ ਐਂ ਜਿਹੇ ਲੱਗੀ ਜਾਂਦਾ, ਕਿਉਂ ਛੋਟੇ ਸੀ, ਰੌਲਾ ਵੱਧ ਪਾਉਂਦੇ ਹੈਗੇ, ਵੀ ਚੁੱਪ ਚਾਂਦ ਜੀ ਲੱਗੀ ਜਾਂਦੀ ਹੈਗੀ। ਸੁਖਜੀਤ ਬਿਨਾਂ ਮੈਂ ਕਿਹਾ ਚੁੱਪ ਚਾਂਦ ਜੀ ਲੱਗੀ ਜਾਂਦੀ ਹੈ। ਤੇ ਚਲੋ ਜੀ, ਇਹੋ ਜਿਹੀਆਂ ਗੱਲਾਂ ਬਾਤਾਂ।
ਉਹ ਜਵਾਕ ਰੌਲਾ ਬਾਹਲੇ ਪਾਉਂਦੇ, ਉਹਨਾਂ ਨਾਲ ਇਹ ਬਾਹਲੇ ਪਾਉਂਦੇ ਸੀ।
ਕਿਵੇਂ?
ਮੈਂ ਕਿਹਾ ਜਵਾਕ ਰੌਲਾ ਬਾਹਲਾ ਪਾਉਂਦੇ ਸੀ।
ਹਾਂ, ਐਨੇ ਮੈਨੇ ਹੈ।
ਇਹ ਐਂ ਕਰ ਮਨਰਾਜ, ਪਾਣੀ ਫਿਰ ਹੋਰ ਲਿਆ ਦੇ ਇਹ ਵੀ ਬੋਲਦਾ ਨਹੀਂ, ਸੁਤਾਉਂਦਾ ਨਹੀਂ।
ਮੰਮੀ ਲਸਣ ਗੰਢਾ ਛਿੱਲੀ ਜਾਂਦੇ ਆ, ਦਾਲ ਧਰੀ ਆ ਮੂੰਗੀ ਮਸਰੀ ਹਾਰੇ 'ਚ। ਇਹ ਹਾਰੇ 'ਚ ਧਰ ਦਿੰਦੇ ਆ ਸਾਰੀਆਂ ਦਾਲਾਂ ਹੀ, ਕੋਈ ਵੀ ਦਾਲ ਹੁੰਦੀ ਹੈ, ਸਾਰੀਆਂ ਸਬਜ਼ੀ ਦਾਲ। ਕੱਲ ਤੋਰੀਆਂ ਬਣਾਈਆਂ ਸੀ, ਉਹ ਵੀ ਹਾਰੇ 'ਚ। ਆਸੇ ਮਾਸੀ ਮੇਰੇ ਹਾਰੇ 'ਚ ਦਾਲ ਧਰੀ ਹੋਈ ਹੈ, ਮੰਮੀ ਨੇ ਧਰਤੀ ਸੀ। ਇਹ ਤੇ ਹਾਰੇ 'ਚ ਹੀ ਧਰਦੇ ਹੁੰਦੀ ਹੈਗੀ।
ਬੇਟੇ ਲੜਦਾ ਲਖਰਾਜ ਤੇ
ਉਹ ਫੇਰ ਲੜ ਪਏ। ਬਸ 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 ਪੁੱਤ, ਬਹੁਤ ਆ, ਬਹੁਤ ਆ, ਬਹੁਤ ਆ, ਬਸ।
ਕਹਿੰਦਾ 20 ਕਿੱਲੇ ਆ, ਕਹਿੰਦਾ 20 ਕਿੱਲੇ ਆ ਲੈ, ਪਤਾ ਨਹੀਂ ਕਿਹੜਾ ਆਉਂਦਾ ਇਹਨਾਂ ਦੇ ਤੋੜ ਲਿਆਉਂਦਾ।
ਕੋਈ ਨਾ ਹੀ ਕਰ ਲੈਣ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰ ਦਿਆਂਗੇ। ਮਿਲਾਂਗੇ ਫੇਰ ਵਧੀਆ ਜਿਹੇ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਚੈਨਲ ਤੇ ਨਵੇਂ ਆ ਜੀ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਅੱਗੇ ਕਿਸੇ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ, ਕਿਸੇ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ, ਬਾਏ।